ਜਾਣਾ ਕਿ ਸੋਚ ਰਹੇ ਕਿਉਂਕਿ ਇੰਚਾਰਜ ਜਿਆਰਕਾ ਜਿਹੜਾ ਅੱਜ ਅਸਲਾ ਬੜਾ ਇਹਦੇ ਬਾਰੇ ਬਣੀ ਜਾਂਦਾ ਹੈ ਤਾਂ ਸਾਡੇ ਮਾਨਜੋਬ ਡੀਟੀ ਰੇਲਵੇ ਤੁਸੀਂ திருமதி ਸਚਿਤਾ ਬਾਤਰੀ ਜੀ ਅਤੇ ਫਟੇ ਜੀ ਆਈ ਸਾਵਾ ਸਰਕਾਰ ਅਮਰ ਦੇ ਕੋਲ ਮਾਨ ਤੇ ਸਾਡੇ ਬਾਤ ਡੀਐਸਟੀ ਜਰਮੋਤੀ ਆਪਣੇ ਕੋਲ ਤੋਂ ਤੜਾ ਜੇਬਲ ਪਟਿਆਲਾ ਬਾਰੇ ਕੁਝ ਕੁ ਬੋਲਤਾ ਸਰ ਜਾਨੇ ਜਿਹੜੀ ਆਪਣੇ ਦੇ ਗੁੱਟ ਤੋਂ ਆੜਾ ਡਾੜੇ ਜੀ ਆਪ ਤੋਂ ਥੈਕੀ ਔਰ ਜਾਨ ਨਾਲ ਹੀ ਤਰ੍ਹਾਂ ਸਹੀ ਕਾਲ ਚੈਕਿੰਗ ਕਰ ਰਹੇ ਸੀ ਤੇ ਸਾਡੇ ਤੇ ਤਾਂ ਕੀ ਸਟੇਟ ਤੇ ਜਗੋਂ ਕੰਪਨੀ ਕੈਟਕਪਰ ਫੋਰ ਸਟੇਟ ਨੰਬਰ ਇੱਕ ਪਰ ਅੱਗੇ ਕੋ ਡੇਟਾ ਇੱਕ ਤਰ੍ਹਾਂ ਨਾਲ ਵਾਪਸ ਆਇਆ ਵੀ ਕਿਹਾ ਕਿ ਤੇ ਅਸੀਂ ਕਰੋ ਵੀ ਕਾਲ ਕਰਤੀ ਤੇ ਜਿਹਨੂੰ ਕੋਈ ਜਵਬ ਨਹੀਂ ਆਇਆ ਉਸ ਤੋਂ ਪੰਤ ਬਾਅਦ ਜਦੋਂ ਸਿਆ ਤਰ੍ਹਾਂ ਕਰਤੇ ਹੋਏ ਜੀ ਚੈਕ ਕੀਤਾ ਕਿ ਕਪੜਾ ਵਿੱਚ ਲੱਗੇ ਹੋਏ ਕਿ ਇੱਕ ਬਤੀ ਜੋਰ ਦੇ ਕਰਨੀ ਪਹਿਲਾਂ ਵੀ ਅਸੀਂ ਉਸ ਤਰ੍ਹਾਂ ਦੇ ਤੁਹਾਨੂੰ ਜਾਪੇ ਇਹ ਤੇ ਫਿਰ ਇਹਦੇ ਤੇ ਮੇਰੇ ਤੇ ਫੰਡਿੰਗ ਦੇ ਵਿੱਚ ਅੱਗੇ ਪਿੰਡ ਸਪੇਅਰ ਹੋਰ ਮੈਡੀਕਲ ਸਪੋਰਟ ਕਰਾਪੇ। ਕਰ ਜਿਹੜਾ ਆਰੋਗੀ ਕਾਬੂ ਕੀਤਾ ਹੈ ਨਹੀਂ ਆਰੋਗੀ ਨਹੀਂ ਕਾਬੂ ਹੈ ਸਿਰਫ ਕਪੜੇ ਦੇ ਕਪੜਿਆਂ ਦੇ ਪਹਲਾਵਤ ਤੋਂ ਤਰ੍ਹਾਂ ਤਰਤੀਤ ਜਾਰੀ ਹੈ ਕਿ ਕੋਸ਼ਿਸ਼ ਕਰ ਰਹੇ ਨੇ ਇੱਕ ਨੰਬਰ ਦੇ ਕਾਰਨ ਤੁਹਾਨੂੰ ਆਜੀ ਜਾਤੀ ਲੱਗਦਾ ਜੀ ਕੋਈ ਆਜਮਾ ਚੱਲਣ ਆਹ ਗਏ ਪਹਿਲਾਂ ਤਾਂ ਜਿਹੜੇ ਅਸੀਂ ਫੜੇ ਸੀ ਦੱਸ ਕਿ ਉਹ ਸਾਡੀ ਰੈਸਟ ਪਾਲੀ ਯੂਰਪਰ ਦੇ ਸੈਂਡ ਦੇ ਸੀ ਤੇ ਹੁਣ ਜੇ ਅਸੀਂ ਉਧਰ ਹੀ ਨਾ ਪ੍ਰਕਾਰ ਕਰਾ ਲਈ। ਇੱਕ ਨਹੀਂ ਵੀ ਲੱਗ ਰਹੀ ਦੀ ਬੇਤਰ। ਅ ਇੱਕ ਤਾਂ तकरीबन ਨੇ ਹੋਈ ਹੈ। ਆ ਇੱਕ ਤਾਂ ਮੜਮੋ ਤੇ ਲੱਗ ਨਹੀਂ ਕਰਦੀ। ਲੱਗ ਰਿਹਾ ਹੈ। ਚੰਗੀ ਹਾਲ ਤੱਕ ਨਹੀਂ। ਮੇਂ ਦੇਸੀ ਕਿਸੇ ਤਰ੍ਹਾਂ ਕੋ ਬੇ ਪਰ ਵਧੀਆ ਦੇਖਣ ਤੇ ਵਧੀਆ ਲੱਗਦਾ ਹੈ। ਇਹਦੇ ਮੋਡਿਫਾਈ